ਸ਼੍ਰੀ ਅਮਰਨਾਥ ਯਾਤਰਾ ਇਸ ਵਾਰ 3 ਜੁਲਾਈ ਤੋਂ ਸ਼ੁਰੂ ਹੋਵੇਗੀ ਅਤੇ 9 ਅਗਸਤ ਤੱਕ ਜਾਰੀ ਰਹੇਗੀ। ਇਸ ਤਹਿਤ ਪ੍ਰਸਿੱਧ ਸੰਸਥਾ ਸ਼ਿਵ ਓਮ ਸੇਵਾ ਮੰਡਲ ਵੱਲੋਂ ਹਰ ਸਾਲ ਦੀ ਤਰ੍ਹਾਂ ਕਠੂਆ ਖਰੋਟ ਮੋੜ ਵਿਖੇ ਸ਼ਰਧਾਲੂਆਂ ਲਈ ਇੱਕ ਵਿਸ਼ਾਲ ਲੰਗਰ ਭੰਡਾਰ ਲਗਾਇਆ ਜਾਵੇਗਾ। ਰਾਸ਼ਨ ਸਮੱਗਰੀ ਨਾਲ ਭਰਿਆ ਟਰੱਕ 27 ਜੂਨ ਨੂੰ ਰਵਾਨਾ ਕੀਤਾ ਜਾਵੇਗਾ ਅਤੇ ਭੰਡਾਰਾ 2 ਜੁਲਾਈ ਨੂੰ ਇੱਕ ਵਿਸ਼ਾਲ ਸ਼ਿਵ ਜਾਗਰਣ ਨਾਲ ਸ਼ੁਰੂ ਹੋਵੇਗਾ। ਇਸ ਸ਼ੁਭ ਕਾਰਜ ਦੀ ਸ਼ੁਰੂਆਤ ਤੋਂ ਪਹਿਲਾਂ ਚੇਅਰਮੈਨ ਅਸ਼ੋਕ ਬੇਦੀ ਆਪਣੀ ਟੀਮ ਨਾਲ ਸ਼ਿਵ ਦੁਰਗਾ ਮੰਦਿਰ ਕਰਤਾਰ ਨਗਰ ਪਹੁੰਚੇ, ਜਿੱਥੇ ਉਹਨਾਂ ਨੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਨੂੰ ਸੱਦਾ ਦਿੱਤਾ ਅਤੇ ਉਹਨਾਂ ਦੇ ਆਸ਼ੀਰਵਾਦ ਹੇਠ ਸੇਵਾਵਾਂ ਦਾ ਸ਼ੁਭ ਆਰੰਭ ਕੀਤਾ। ਮੰਡਲ ਟੀਮ ਵੱਲੋਂ ਸੰਤ ਆਰਤੀ ਦੇਵਾ ਜੀ ਨੂੰ ਸ਼ਿਵ ਪਰਿਵਾਰ ਕੈਲੰਡਰ ਭੇਟ ਕੀਤਾ ਗਿਆ। ਇਸ ਮੌਕੇ ਪ੍ਰਧਾਨ ਦੀਪਕ ਬਹਿਲ, ਸਮਾਜ ਸੇਵਕ ਅਰਵਿੰਦ ਕੁਮਾਰ ਪਕਨਾ, ਕੌਂਸਲਰ ਰਮਨ ਰਮੀ, ਪ੍ਰਸਿੱਧ ਭਜਨ ਗਾਇਕ ਡਾਕਟਰ ਅਸ਼ਵਨੀ ਮੰਨਨ ਸਮੇਤ ਹੋਰ ਮੈਂਬਰ ਵੀ ਮੌਜੂਦ ਸਨ।
श्री अशोक बेदी जी के द्वारा और सारे मेंबरों के द्वारा शिवोहम मंडल सेवा सोसाइटी की ओर से ये छठा भंडारा लगाया जा रहा है अमरनाथ की यात्रा में कठुए में।
ਸ਼ਿਵ ਹੋਮ ਸੇਵਾ ਮੰਡਲ, ਜਿਹੜੇ ਕਿ ਸਮੂਹ ਛੇਹਰਟਾ ਵਾਸੀ, ਹੋਰ ਵੀ ਇਹਨਾਂ ਦੇ ਮੈਂਬਰ ਸਾਹਿਬਾਨ ਨੇ, ਰਲ ਕੇ ਉੱਥੇ ਵੱਡਾ ਭੰਡਾਰਾ ਕਰਦੇ ਨੇ।
ਇਸੇ ਤਰ੍ਹਾਂ ਹੀ ਮੈਂ ਸ਼ਿਵ ਓਮ ਸੇਵਾ ਮੰਡਲ ਛੇਹਰਟਾ ਦੇ ਸਾਰੇ ਹੀ ਟੀਮ ਨੂੰ ਬਹੁਤ ਵਧਾਈ ਦਿੰਦਾ ਵੀ ਜਿਹੜਾ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਕਰਦੇ ਨੇ, ਲੰਗਰ ਲਗਾਉਂਦੇ ਨੇ। 24 ਘੰਟੇ ਲੰਗਰ ਉਪਲਬਧ ਹੈ ਉੱਥੇ।